ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਸਾਰੇ ਜਣੇ ਕਮੈਂਟ ਕਰਕੇ ਮੇਰੇ ਕਿਸਾਨ ਵੀਰ ਜਰੂਰ ਦੱਸਿਓ ਵੀ ਹਲਦੀ ਤੇ ਕਿਹਦਾ ਕਿਹਦਾ ਬਚਾਅ ਵਾ ਤੇ ਕਿਤੇ ਕਿਤੇ ਹਲਦੀ ਪੈ ਗਈ। ਗੰਨਾ ਚੈੱਕ ਕਰੋ। ਆਪਾਂ ਕਰਦੇ ਆਂ ਉੱਧਰ ਕਿਰਾਇਆ ਮਾਰਦੇ ਆਂ। ਆਏ ਇੱਧਰ ਆਪਾਂ ਲੈ, ਜਵਾਨ ਆਇਆ ਅੱਜ ਆਪਣਾ ਨਾਲ। ਚਲੋ, ਮਿਲਦੇ ਆਂ ਹੁਣ ਤੁਹਾਨੂੰ, ਦਿਖਾਉਂਦੇ ਅਗਾਂਹ ਵੱਖਰਾ ਚਮਤਕਾਰ। ਲੋ ਮਿੱਤਰੋ, ਦੱਬਤਾ ਕੰਮ, ਗਰਮੀ ਬੜੀ, ਬੱਦਲ ਵੀ ਹੋ ਗਿਆ ਵਾ। ਆਪਾਂ ਹੁਣ ਕਰਦੇ ਆਂ ਕੰਪਿਊਟਰ ਕਿਰਾਇਆ ਚਾਲੂ, ਦਿਖਾਉਂਦੇ ਆਂ ਤੁਹਾਨੂੰ। ਇੱਥੇ ਬਹੁਤ ਯੁੱਧ ਕਰਨਾ ਪੈਣ ਡਿਆ, ਬਹੁਤ ਜ਼ਿਆਦਾ ਯੁੱਧ, ਕਿਉਂਕਿ ਪਾਣੀ ਉਹਨਾਂ ਰੇਤਾ ਆ ਗਈ ਤੇ ਰੇਤਾ ਹੁਣ ਚੱਕਣ ਨਾਲ ਸਾਰਾ ਸਿਸਟਮ ਖਰਾਬ ਆ। ਜਿੱਥੇ ਰੇਤਾ ਆਈ ਹੈ, ਉੱਥੇ ਤਵੀਆਂ ਸੁੱਖ ਨਾਲ ਆਪਣੀਆਂ ਭਾਰੀਆਂ ਵਾ, ਤਵੀਆਂ ਵੜ ਜਾਂਦੀਆਂ ਵੇ, 18 ਤਵੀਆਂ ਵਾ, ਭਾਰੀਆਂ ਬਹੁਤ, ਲੰਘ ਜਾਂਦੀਆਂ ਤੇ ਬਹੁਤ ਪੰਗਾ ਪੈਂਦਾ। ਅੱਗੇ ਤੁਹਾਨੂੰ ਵਿਖਾਉਂਦੇ ਆਂ ਚਮਤਕਾਰ ਕੀ ਕੀ ਬਣਦਾ। ਬਣੇ ਰਹੋ ਵੀਡੀਓ ਦੇ ਨਾਲ ਹੀ, ਜੁੜੇ ਰਹੋ। ਵੇਖੋ, ਜਿਹੜੇ ਮੇਰੇ ਵੀਰ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਧੱਕ ਦਿਓ। ਲਓ ਵੀ ਸੱਜਣੋ, ਜ਼ਿਮੀਂਦਾਰ ਵਾਸਤੇ ਪਹਿਲਾਂ ਖਰਚਾ ਕਰੂਗਾ, ਫੇਰ ਇਹਦਾ ਕੁਛ ਬਣੂਗਾ। ਜਿਹੜਾ ਬੰਨਾ ਵਾ, ਉਹ ਰੱਬ ਦੇ ਵਾਸਤੇ, ਰੱਬ ਦੇ ਹੱਥ ਵੱਸ ਆ, ਬਣਨਾ ਕਿ ਨਹੀਂ ਬਣਨਾ। ਕਿਉਂਕਿ ਜਿੱਦਾਂ ਹੁਣ ਸ਼ਹਿਰ ਵਾਲੇ ਬਿਜ਼ਨਸਮੈਨ ਆ, ਇਹਨਾਂ ਨੂੰ ਪਤਾ ਪੈਸਾ ਲਾਇਆ ਸਾਡਾ ਕੁਛ ਆਉਣਾ ਹੀ ਆਉਣਾ, ਨਹੀਂ ਤੇ ਪੂਰੇ ਤੇ ਹੋਣਗੇ। ਸਾਨੂੰ ਪਤਾ ਸਾਡਾ ਲਾ ਲਿਆ ਤੇ ਸਾਡੀ ਤੇ ਕਮਾਈ ਵੀ ਛੱਤ ਥੱਲੇ ਰਹਿਣੀ ਹੈ। ਤੇ ਕਬੂਟਾ ਆ ਗਿਆ ਆਪਣਾ, ਕਰਦੇ ਹੁਣ ਆਪਾਂ ਰੈਡੀ ਸ਼ੈਡੀ ਗੋ। ਤੇ ਬਾਕੀ ਚਲੋ ਦੇਖਦੇ ਆਂ ਕੀ ਬਣਦਾ। ਇਹਨਾਂ ਪੈਲੀ ਕੁਵਾਰੀ ਸਾਰੀ ਬੜੀ, ਇਹ ਜਿੱਦਾਂ ਕਹਿੰਦੇ ਆ ਖਸਮਾਂ ਬਾਝ ਧਰਿਆਈਆਂ, ਉਹ ਕੰਮ ਹੋਇਆ ਪਿਆ। ਚਲੋ ਦੇਖਦੇ ਆਂ ਕੀ ਬਣਦਾ ਹੁਣ, ਕਰਦੇ ਆਂ ਕੋਈ ਹੀਲਾ ਵਸੀਲਾ। ਕਈ ਬੰਦਿਆਂ ਨੇ ਮੈਨੂੰ ਸਲਾਹ ਦਿੱਤੀ ਵੀ ਆਹ ਰੁੱਖ ਪੱਟ ਦੇ ਆ। ਉਹ ਮੈਂ ਕਿਹਾ ਭਰਾਵਾ ਆਪਾਂ ਲਾ ਨਹੀਂ ਸਕਦੇ, ਇਹਦੇ ਆਲੇ ਦੁਆਲੇ ਕਰਦੇ ਆਂ ਸਹੀ। ਸਵੇਰੇ ਜਿਹੜੇ ਬੰਦੇ ਆਪਣੇ ਕੰਮ ਵਾਲੇ, ਉਹਨਾਂ ਨੂੰ ਲਾ ਕੇ ਕਰਾਵਾਂਗੇ ਆਲੇ ਦੁਆਲੇ ਐਂ ਸਾਰਾ ਸੈੱਟ। ਮੈਂ ਜੇ ਆਪਾਂ ਲਾ ਨਹੀਂ ਸਕਦੇ ਤਾਂ ਆਪਾਂ ਲੱਗੇ ਕਿਉਂ ਪੁੱਟੀਏ? ਇੱਥੇ ਲਾਵਾਂਗੇ ਮੋਟਰ, ਦੇਖਾਂਗੇ ਹਿਸਾਬ ਕਿਤਾਬ ਸਾਰਾ ਕੀ ਬਣਦਾ ਹੁਣ। ਜੁੜੇ ਰਹੋ ਵੀਡੀਓ ਦੇ ਨਾਲ, ਇੱਥੇ ਬੜੇ ਘੋਲ ਹੋਣੇ ਨੇ, ਦਿਖਾਉਂਦੇ ਤੁਹਾਨੂੰ ਕੀ ਬਣਦਾ। ਕਿਸੇ ਨੇ ਦੇਣੇ ਨਹੀਂ, ਨਾ ਤੋੜ ਦੇਣੇ ਤੇ। ਨੁੱਕਰ ਦਾ ਮੈਂ ਕਰਦਾ ਹੱਲ। ਲਓ ਮਿੱਤਰੋ, ਇੰਨਾ ਕੁ ਹੋ ਗਿਆ ਸੈੱਟ। ਆ ਮੈਨੂੰ ਉਹ ਜਿਹੜੇ ਆ ਜਿਹੜੇ ਤੂੰ ਕਿਰਾਏ ਇਕੱਠੇ ਕਰਕੇ ਆਇਆ, ਉਹ ਜਿਹੜੇ ਕਿਰਾਏ ਉਹ ਖਿੱਚ ਦੇਣਾ ਤੇ ਆਹ ਖਿੱਚ ਦੇਣਾ, ਫੇਰ ਮੈਂ ਤਵੀਆਂ ਪਾਣਾ। ਲੈ, ਉਹ ਉੱਥੇ ਨੀਵਾਂ ਰਹਿ ਗਿਆ।
ਆਹ ਸੈਂਟਰ ਦੇ ਵਿੱਚ ਲਿਆਉਣਾ ਏਦਾਂ ਤੇ ਫਿਰ ਆਹ ਜਿਹੜੇ ਮੈਂ ਕਿਹਾ ਚਲੋ ਇੱਧਰ ਨੂੰ ਹੋਣੇ ਆ।
ਠੀਕ ਹੈ।
ਬਸ ਦੋ ਕੁ ਲਈਆਂ ਜੀ, ਬਣਾ ਲਈ ਪਤਲਾ ਪਤਲਾ ਤੁਰਿਆ।
ਨਹੀਂ ਨਹੀਂ, ਪਤਲਾ ਪਤਲਾ। ਕਿੰਨੇ ਕੁ ਕਿਰਾਏ ਹੋਣਗੇ?
ਕੋਠ ਜੀ ਆ, ਨੁੱਕਰ ਜੀ ਆ, 2 ਕੁ ਮਰਲੇ ਥਾਂ ਹੋਣਾ ਬਸ।
ਤੇਰੇ ਕਿਰਾਏ 10-20 ਕਿਰਾਏ ਹੋਣਗੇ?
ਹਾਂ, ਇੰਨੇ ਕੁ ਲੈ ਆ।
ਬਸ ਠੀਕ ਲਾਇਆ। ਲਓ ਮਿੱਤਰੋ, ਬੂਟਾ। ਮੇਰਾ ਭਰਾ, ਇਹਨਾਂ ਧਿਆਨ ਰੱਖਿਆ ਕਰੋ, ਇਹਨਾਂ ਕੈਮੀਕਲ ਵਾਲਾ ਡਰਮ ਲੈ ਆਂਦਾ, ਉਹਨੇ ਪੰਪ ਕਰਤੇ ਖਰਾਬ। ਇਹਦਾ ਤੇ ਨੋਵੋ ਦਾ ਪੰਪ ਖਰਾਬ ਕਰਤਾ। ਜਿਹੜਾ ਮੇਰਾ ਵੀਰ ਕੈਮੀਕਲ ਵਾਲਾ ਕੋਈ ਡਰਮ ਲੈ ਕੇ ਆਉਂਦਾ, ਉਹਨੂੰ ਧੋ ਲਿਆ ਕਰੋ, ਉਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਕਰੋ, ਵਾਸ਼ ਕਰਕੇ ਸੁਕਾ ਲਿਆ, ਕਿਉਂਕਿ ਉਹ ਹੁਣ ਕੈਮੀਕਲ ਵਾਲਾ ਇਹਦੇ ਨਾਲ ਮਾੜਾ ਮੋਟਾ ਜਿਹਾ ਪਾਣੀ ਫੇਰ ਕੇ ਤੇ ਚਲਾ ਤਾ, ਉਹਨੇ ਪੰਪ ਵੱਢ ਤੇ। ਦੋਵੇਂ ਨਵੇਂ ਟਰੈਕਟਰ ਆ ਤੇ ਪੰਪ ਵੱਢ ਤੇ, ਇਹਨਾਂ ਧਿਆਨ ਜ਼ਰੂਰ ਰੱਖਿਆ ਕਰੋ। ਬਾਕੀ Kubota tractor ਮਾੜਾ ਨਹੀਂ ਹੈਗਾ, ਬਹੁਤ ਵਧੀਆ ਵਾ, ਠੀਕ ਆ। ਤੇ ਅਜੇ ਤੱਕ ਇਹਦੀ ਕੋਈ ਕੰਪਲੇਂਟ ਨਹੀਂ ਆਈ। ਚੱਲਿਆ ਚੱਲਦੇ। ਇਹ ਕਿੰਨਾ ਚੱਲ ਗਿਆ ਵਾ? 4400 ਚੱਲ ਗਿਆ ਵਾ। ਅਜੇ ਤੱਕ ਕੋਈ ਇਹਦੀ ਕੰਪਲੇਂਟ ਨਹੀਂ ਆਈ। ਅਰੇ ਕੋਈ ਕੰਪਲੇਂਟ ਨਹੀਂ ਆਈ ਹੈ ਨਾ। ਆਪਾਂ ਤਾਂ ਪੰਪ ਵਾਲੀ ਇਹ ਜਿਹੜਾ ਤੁਸੀਂ
ਉਹ ਤੇ ਆਪਣੀ ਗਲਤੀ ਨਾਲ ਹੋਇਆ।
ਆਪਣੀ ਗਲਤੀ ਨਾਲ ਕੈਮੀਕਲ ਵਾਲਾ ਡਰਮ ਲਿਆ ਕੇ ਕੰਮ ਖਰਾਬ ਕਰਤਾ। ਪੰਪ ਇਹਦਾ ਕੁਛ ਨਹੀਂ ਕਰਨਾ ਪਿਆ, ਬਸ ਸਾਫ਼ ਕੀਤਾ ਵਾ। ਬਾਕੀ ਟਰੈਕਟਰ ਆਪਣੇ ਮਿੱਤਰਾਂ ਦਾ ਹੀ ਹੈ। ਆਵਾਜ਼ ਚੈੱਕ ਕਰੋ ਤੁਸੀਂ, ਪੂਰਾ ਜਗ੍ਹਾ ਬਹੁਤ ਸਹੀ ਪੁੱਛੋ ਤੇ john deere ਨਾਲੋਂ ਵੀ ਜਗ੍ਹਾ ਜ਼ਿਆਦਾ ਵਧੀਆ ਇਹਦੇ। ਚਲਾ ਰੇਸ ਟਰਬੋ ਟਰਬੋ ਹੈਗਾ ਵਾ। ਇਹ ਚੱਲ ਗਿਆ 4430 ਘੰਟੇ, ਹਿਸਾਬ ਲਾ ਲਓ। ਟਰੈਕਟਰ ਇੱਕ ਨੰਬਰ ਆ, ਜਗ੍ਹਾ, ਗੇਅਰ, ਰਿਵਰਸ ਇਹਦਾ ਇੱਧਰ ਆ, ਮੀਡੀਅਮ, ਲੋ, ਹਾਈ, ਐਨ ਇੱਕ ਨੰਬਰ। ਬ੍ਰੇਕਾਂ ਇਹਦੀਆਂ ਪੂਰੀਆਂ ਫਾਸਟ। ਇੱਧਰ 1, 2, 3, 4। ਚੱਲਦਾ ਕਟਾਈ ਵੱਲੋਂ ਵਧੀਆ। ਟਰੈਕਟਰ ਮਾੜਾ ਨਹੀਂ ਹੈਗਾ, ਟਰੈਕਟਰ ਵਧੀਆ ਵਾ। ਐਵਰੇਜ ਵੀ ਚੰਗੀ ਇਹਦੀ, ਇਹ ਨਹੀਂ ਹੈਗਾ। ਬਾਕੀ ਗਰਾਊਂਡ ਕਲੀਅਰੈਂਸ ਵੀ ਠੀਕ ਹੈ ਇਹਦਾ। john deere ਜਿੰਨਾ ਤਾਂ ਨਹੀਂ, ਪਰ john deere ਦਾ ਜ਼ਿਆਦਾ ਹੈ, ਇਹਦਾ ਘੱਟ ਵਾ। ਬਾਕੀ ਵਧੀਆ, ਇੱਕ ਨੰਬਰ।
ਟਰਾਲੀ ਭਰਦਾ ਜੀ ਤੂੜੀ ਵਾਲੀ।
ਭਾਜੀ ਗੱਲ ਕਰਦਾ, 2 ਲੀਟਰ ਨਾਲ ਤੂੜੀ ਵਾਲੀ ਟਰਾਲੀ ਭਰਦਾ ਰਿਹਾ ਇਹ, ਤੇ ਹੌਲੈਂਡ ਜ਼ਿਆਦਾ ਖਾਂਦਾ ਰਿਹਾ ਵਾ। ਇਹ ਰਾਏ ਦੇ ਕਿਰਾਏ ਤੇ। ਇਹ ਮੁੰਡੇ ਮਿੱਤਰ ਆਪਣੇ, ਝੂਠ ਨਹੀਂ ਇਹਨਾਂ ਮਾਰਨਾ ਜੇ ਆਪਾਂ ਕਹੀਏ ਝੂਠ ਮਾਰਦਾ ਹੋਊਗਾ ਕੋਈ ਵੀ। ਜੇ ਕਿਸੇ ਨੂੰ ਸ਼ੱਕ ਹੋਏ ਤੇ ਆ ਕੇ ਚਲਾ ਕੇ ਦੇਖ ਸਕਦਾ। ਬਸ ਇੱਕੋ ਗਲਤੀ ਤੋਂ ਰਗੜਾ ਲੱਗ ਗਿਆ, ਜਿਹੜੇ ਕੈਮੀਕਲ ਵਾਲੇ ਡਰਮ ਸੀ, ਉਹਨਾਂ ਨੇ ਰਗੜ ਕੇ ਰੱਖਤਾ ਪੰਪ ਇਹਦਾ। ਤੇ ਉਹਦਾ ਪੰਪ ਤੇ ਪਲੰਜਰ ਪਲੂੰਜਰ ਸਾਰੇ ਪਏ ਆ, ਇਹਦਾ ਖੁੱਲ੍ਹ ਕੇ ਸਾਫ਼ ਹੋ ਗਈ, ਕੰਮ ਚੱਲ ਗਿਆ, ਕਿਉਂਕਿ ਧੂੰਆਂ ਹੀ ਧੂੰਆਂ ਕਰੀ ਜਾਂਦੇ ਸੀ ਟਰੈਕਟਰ ਦੋਵੇਂ, ਖੁੱਲ੍ਹ ਕੇ ਸਾਫ਼ ਹੋ ਗਿਆ। ਤੇ ਬਾਕੀ ਇੱਧਰ ਇਹ ਤੁਹਾਨੂੰ ਪਤਾ john deere ਜੀ, ਇਹਦੇ ਨਾਲੋਂ ਵੀ ਕਿਤੇ ਪੈਰਾਂ ਵਾਲਾ ਜਗ੍ਹਾ, ਮਤਲਬ ਪਲੇਟਫਾਰਮ ਉਹਦਾ ਇਹਦੇ ਨਾਲੋਂ ਵੀ ਵਧੀਆ ਵਾ।
Tractor ਬਹੁਤ ਸਿਰੇ ਦੀ ਚੀਜ਼ ਆ ਉਹ। ਜੇ ਕਿਸੇ ਮੇਰੇ ਵੀਰ ਨੇ ਲੈਣਾ, ਟਰਾਈ ਲਓ, ਚਲਾਓ, ਇੱਕ ਨੰਬਰ ਆ tractor. ਹੋ ਸਕਿਆ ਤੇ ਆਪਣੀ ਆਉਣ ਵਾਲੇ ਟਾਈਮ 'ਚ ਆਪਾਂ 4x4 ਲਿਆਵਾਂਗੇ 52 2। ਪੱਕਾ tractor ਆ, ਕੋਈ ਚੱਕਰ ਨਹੀਂ, ਚੱਲਦਾ ਵੀ ਸੋਹਣਾ ਲੱਗਦਾ। ਬਾਕੀ ਦਿਖਾਉਣੇ ਤੁਹਾਨੂੰ ਅੱਗੇ ਜ਼ੋਰ ਜ਼ੋਰ ਲਵਾ ਕੇ। ਲੋ ਮਿੱਤਰ ਪਿਆਰੇ, ਘੱਟਾ ਤੇ ਮੱਛਰ। ਮਿੱਤਰ ਪਿਆਰੇ, ਇੱਕ ਖੱਤਾ ਤੇ ਆਪਣਾ ਹੋ ਗਿਆ ਰੈਡੀ। ਬਹੁਤ ਮਿਹਨਤ ਲੱਗੀ ਹੈ। ਪੈਲੀ ਜ਼ਰੂਰ ਆਪਾਂ ਨੂੰ ਥੋੜ੍ਹੀ ਜਾਇਜ਼ ਰੇਟ ਤੇ ਮਿਲ ਗਈ, ਪਰ ਮਿਹਨਤ ਬਹੁਤ ਕਰਨੀ ਪਈ ਹੈ। ਹੁਣ ਤੇ ਮੱਛਰ ਹੀ ਨਹੀਂ ਟਿਕਣ ਦੇਣ ਡਿਆ, ਅੱਖਾਂ 'ਚ ਪਈ ਜਾਂਦੇ। ਮੱਛਰ ਬਹੁਤ ਧੂੜ ਕਢਾਉਣ ਡਿਆ। ਮਿਲ ਗਈ ਸੀ ਆਪਾਂ ਨੂੰ ਜਾਇਜ਼ ਰੇਟ ਤੇ ਜ਼ਮੀਨ, ਆਪਾਂ ਫਿਰ ਹੁਣ ਕਰਤਾ ਐਨ। ਬਸ ਐਂ ਕਰਤੀ, ਪੱਧਰੀ ਹੋ ਗਈ ਐ। ਰੇਤਾ ਹੀ ਐ, ਮਿੱਟੀ ਰੇਤਾ ਮਿਕਸ ਜਿਹੀ ਕਰਕੇ। ਝੋਟਾ ਲੱਗਦਾ ਕਿ ਨਹੀਂ ਘੈਂਟ ਪੂਰਾ? ਝੋਟੇ ਹੀ ਝੋਟੇ ਨੇ ਸਾਰੇ। ਬਸ ਆਪਾਂ ਇੱਕ ਦੂਜੇ ਨੂੰ ਨਾ, ਸਾਰੇ ਆਪਾਂ ਜ਼ਿਮੀਂਦਾਰ ਭਰਾ ਵਾਂ, ਇੱਕ ਦੂਜੇ ਦੀ ਆਪਾਂ ਨਾ ਇਨਸਲਟ ਨਾ ਕਰੀਏ ਕਦੀ ਟਰੈਕਟਰਾਂ ਤੋਂ। ਨਹੀਂ ਚੰਗੇ ਲੱਗਦੇ, ਆਪਾਂ ਖਿੱਚਦੇ ਇੱਕ ਦੂਜੇ ਨੂੰ, ਉਹ ਯਾਰ ਤੇਰਾ ਐਂ, ਦੂਜੇ ਦਾ ਐਂ, ਤੀਜੇ ਦਾ ਐਂ, ਹਨਾ, ਚੰਗੇ ਨਹੀਂ ਲੱਗਦੇ। ਆਪਾਂ ਚੀਜ਼ ਮੰਨੀਏ ਲੋਹਾ ਵਾ, ਚਲੋ ਲੋਹੇ ਨੂੰ ਆਪਾਂ ਪਿਆਰ ਕਰਦੇ ਆਂ, ਪੁੱਤਰਾਂ ਵਾਂਗ ਰੱਖਦੇ ਆਂ, ਮੰਨਦੇ ਆਂ, ਆਪਾਂ ਆਪ ਰੱਖਦੇ ਆਂ, ਪਰ ਨਹੀਂ ਚੰਗੇ ਲੱਗੀਦਾ ਹਨਾ। ਆਪਾਂ ਇਨਸਾਨ ਜਿਹੜਾ ਇਨਸਾਨੀਅਤ ਨੂੰ ਭੁੱਲ ਕੇ ਤੇ ਆਪਾਂ ਗਾਲਾਂ ਕੱਢਣ ਤੇ ਹੋ ਜਾਂਦੇ ਆਂ। ਉਹ ਉਹਨੂੰ ਕਹਿੰਦਾ ਮਿਰਚ ਲੜੀ, ਉਹਨੂੰ ਕਹਿੰਦਾ ਮਿਰਚ ਲੜੀ। ਇਸ ਕਰਕੇ ਆਪਾਂ ਸਮਝਦਾਰ ਬਣੀਏ, ਸੋਚ ਸਮਝ ਕੇ ਲਈਏ। ਜਿਹੜੀ ਆਪਣੀ ਸਿਆਣਪ ਵਾਲੀ ਗੱਲ ਆ, ਆਪਾਂ ਸੋਚ ਕੇ ਚੁਆਇਸ ਕਰੀਏ। ਆਪਾਂ ਕਿਸੇ ਦੇ ਮਗਰ ਲੱਗ ਕੇ ਨਾ ਲਈਏ tractor, ਵੀ ਆਪਾਂ ਕਿਸੇ ਦੇ ਮਗਰ ਲੱਗ ਕੇ ਲੈ ਲਈਏ, ਉਹ ਕੰਮ ਨਹੀਂ। ਚਲੋ ਮਿਲਦੇ ਆ ਤੁਹਾਨੂੰ, ਰੱਬ ਰਾਖਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਆਏ ਆ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ।